ਖਲੋ ਜਾ, ਖਲੋ ਜਾ।
ਅੰਮ੍ਰਿਤਸਰ ਦੇ ਵਿੱਚ ਗੁੰਡਾਗਰਦੀ ਦਾ ਵੇਖਣ ਨੂੰ ਮਿਲਿਆ ਨੰਗਾ ਨਾਚ। ਦਰਅਸਲ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਕੁਝ ਨੌਜਵਾਨਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਬਾਜ਼ਾਰ ਦੇ ਵਿੱਚ ਦੁਕਾਨਾਂ ਤੇ ਆਏ ਹੋਏ ਨੌਜਵਾਨਾਂ ਨੇ ਕੀਤੀ ਹੈ ਭੰਨ ਤੋੜ ਤੇ ਇੱਟਾਂ, ਰੋੜੇ, ਕੱਚ ਦੀਆਂ ਬੋਤਲਾਂ, ਕਿਰਪਾਨਾਂ ਵੀ ਚਲਾਈਆਂ ਗਈਆਂ ਨੇ। ਤੇ ਮੌਕੇ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਇਲਾਕੇ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਪਹਿਲਾਂ ਤਾਂ ਬੱਚਿਆਂ ਵਿਚਾਲੇ ਲੜਾਈ ਹੋ ਜਾਂਦੀ ਹੈ, ਤਾਂ ਫਿਰ ਕੁਝ ਨੌਜਵਾਨ ਹਥਿਆਰਾਂ ਨਾਲ ਲੈਸ ਹੋ ਕੇ ਆਏ ਹੁੰਦੇ ਨੇ ਤੇ ਇੱਟਾਂ, ਰੋੜੇ, ਬੋਤਲਾਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਕਿਸੇ ਦੇ ਹੱਥ ਦੇ ਵਿੱਚ ਬੇਸਬਾਲ ਤੇ ਕਿਰਪਾਨਾਂ ਵੀ ਸਨ। ਉਹਨਾਂ ਕਿਹਾ ਕਿ ਬਟਾਲਾ ਰੋਡ ਤੇ ਸੰਧੂ ਕਲੋਨੀ ਇਲਾਕਾ ਦੇ ਉੱਥੇ ਇੱਕ ਬੱਚੇ ਦੀ ਛੋਟੀ ਜਿਹੀ ਲੜਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸੁਲਾਹ ਵੀ ਕਰਵਾ ਦਿੱਤੀ ਜਾਂਦੀ ਹੈ, ਪਰ ਥੋੜੀ ਦੇਰ ਬਾਅਦ ਇੱਕ ਤੇ ਵੱਲੋਂ ਆਪਣੇ ਨਾਲ ਦੇ ਵੀ ਪੱਚੀ ਬੰਦੇ ਲਿਆ ਕੇ ਤੇਜ਼ਧਾਰ ਹਥਿਆਰਾਂ ਤੇ ਪਿਸਤੌਲ ਨਾਲ ਇੱਥੇ ਆ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਸਾਡੀਆਂ ਦੁਕਾਨਾਂ ਤੇ ਵੀ ਉਹਨਾਂ ਨੇ ਕਾਫੀ ਭੰਨਤੋੜ ਕੀਤੀ ਹੈ, ਇੱਟਾਂ ਰੋੜੇ ਚਲਾਏ ਨੇ। ਤਾਂ ਤੁਸੀਂ ਵੀ ਸੁਣੋ ਕਿ ਚਸ਼ਮਦੀਦ ਗਵਾਹ ਨੇ ਕੀ ਕੀ ਕਿਹਾ। ਉੱਥੇ ਹੀ ਮੌਕੇ ਤੇ ਜਦ police ਦੇ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਛਾਪੇਮਾਰੀ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਮੈਂ ਤੇ ਇੱਥੇ ਆਪਾਂ ਗਾਹਕ ਤੋਰਨ ਦੇ ਆ ਤੇ ਇੱਥੇ ਇਧਰੋਂ ਮੁੰਡੇ ਆਏ ਆ ਪੰਜ ਸੱਤ, ਬੋਤਲਾਂ ਚਲਾਉਣ ਲੱਗ ਪਏ ਆ ਤੇ ਆ ਰੋੜੇ ਵੱਟੇ ਆ, ਗਾਹਕ ਸਾਡੇ ਸਾਰੇ ਹੀ ਭੱਜ ਗਏ।
ਬੋਤਲਾਂ ਚਲਾਈਆਂ ਕਿੰਨਾਂ ਤੇ ਉਹਨਾਂ ਨੇ?
ਬੋਤਲਾਂ ਪਤਾ ਨਹੀਂ ਗਾੜੀਆਂ ਉਧਰ ਹੋਰ ਕੋਈ ਮੁੰਡੇ ਸੀ, ਪਤਾ ਨਹੀਂ ਕਿਹੜੇ ਸੀ, ਸਾਨੂੰ ਨਹੀਂ ਪਤਾ। ਅਸੀਂ ਤੇ ਗਾਹਕ ਤੋਰਨ ਦੇ ਇੱਥੇ ਚੋਰੇ, ਗਾਹਕ ਸਾਰੇ ਇੱਧਰ ਉੱਧਰ ਭੱਜ ਗਏ।
ਉਹਨਾਂ ਦੀ ਕੋਈ ਪਛਾਣ ਹੈਗੀ ਆ ਮੁੰਡੇ ਜਿਨ੍ਹਾਂ ਨੇ ਬੋਤਲਾਂ ਬੋਤਲਾਂ ਚਲਾਈਆਂ?
ਇਹ ਆ ਸੁਣ ਚ ਆਇਆ ਵੀ ਇੱਧਰ ਲੋਹਗੜ੍ਹ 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 ਕਹਿੰਦੇ ਆ, ਤੁੰਗਾਂ ਦਾ ਆ ਕੋਈ ਮੁੰਡਾ।
ਲੋਹਗੜ੍ਹ ਦਾ ਮੁੰਡਾ ਹੈ, ਗਗਨ ਗਗਨ ਮੁੰਡਾ ਵਾ।
ਲੋਹਗੜ੍ਹ ਦਾ ਮੁੰਡਾ ਗਗਨ,
ਹਾਂ ਹਾਂ
ਗਗਨ।
ਹੂੰ ਨਾਲ ਉਹਦੇ ਮੁੰਡੇ ਹੈਗੇ ਨੇ।
ਇਸ ਬਾਰੇ ਇਸ ਇਸ ਬਾਰੇ police ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ?
ਭਾਜੀ, ਫੋਨ ਬੁਲਾਇਆ police ਨੂੰ।
ਹਾਂਜੀ ਹਾਂਜੀ, ਅਸੀਂ ਬੁਲਾਇਆ ਹੁਣੇ ਸੌ ਨੰਬਰ ਤੇ ਕੋਲ।
ਸਰ, ਹੁਣ ਮੰਗ ਕੀ ਕਰਦੇ ਤੁਸੀਂ ਭਾਈ ਜਿਹੜੀ ਇਹਨਾਂ?
ਇਨਸਾਫ ਚਾਹੀਦਾ ਸਾਨੂੰ।
ਇਨਸਾਫ ਚਾਹੀਦਾ ਭਾਈ। ਇੱਥੇ ਨਾ ਛੋਟੇ ਛੋਟੇ ਬੱਚਿਆਂ ਦੀ ਬਹਿਸਾ ਬਸਾਈ ਹੋਈ ਸੀ। ਇੱਥੇ ਲੋਹਗੜ੍ਹ ਦਾ ਮੁੰਡਾ ਹੈਗਾ, ਪਤਾ ਨਹੀਂ ਕੀ ਨਾਂ ਜੀ ਉਹਦਾ, ਉਹ ਪੰਦਰਾਂ ਵੀਹ ਮੁੰਡੇ ਇਕੱਠੇ ਕਰਕੇ ਪਿਸਟਲ ਪੁਸਟਲ ਲੈ ਕੇ ਆਇਆ, ਨਾਲ ਹਥਿਆਰ ਲੈ ਕੇ ਆਇਆ। ਉਹਨੇ ਆਂਦੇ ਇੱਥੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ ਉਹਨੇ,
ਬੋਤਲਾਂ ਵੀ
ਇਹ ਭਾਈ ਇਲਾਕਾ ਕਿਹੜਾ ਭਾਜੀ?
ਬੋਤਲਾਂ ਪੂਰੇ। ਇਹ ਸੰਧੂ ਕਲੋਨੀ ਭਾਜੀ, ਬਟਾਲਾ ਰੋਡ ਤੇ।
ਕਿੰਨੇ ਕੁ ਜਾਣੇ ਆਏ ਸੀ ਜੀ?
ਉਹ ਭਾਈ ਵੀਹ ਤੋਂ ਪੰਜੀ ਜਣੇ ਹੈਗੇ ਸੀ, ਸਾਰਿਆਂ ਤੋਂ ਹਥਿਆਰ ਬੋਤਲਾਂ ਹੈਗੀਆਂ ਸੀ। ਆ ਸਾਰੇ ਵੇਲੋ ਸ਼ੀਸ਼ੇ ਸ਼ੀਸ਼ੇ ਸਾਰੇ ਤੋੜ ਕੇ ਚਲੇ ਗਏ ਉਹ।
ਆ ਗਾਹਕਾਂ ਤੇ ਵੀ ਵੱਜੇ ਜੇ ਵੱਟੇ ਰੋੜੇ,
ਸਾਡੇ ਆਪ ਇੱਟਾਂ ਰੋੜੇ ਸਿਰ ਤੇ ਵੱਜੇ ਭਾਜੀ ਦੁਕਾਨਾਂ ਵਾਲਿਆਂ ਦੇ।
ਦੁਕਾਨਾਂ
ਆਹ ਵੇਖੋ ਸ਼ੀਸ਼ੇ, ਸਾਰੇ ਸ਼ੀਸ਼ੇ ਤੋੜੇ ਹੋਏ ਦੁਕਾਨਾਂ ਦੇ।
ਦੁਕਾਨਾਂ ਵਾਲਿਆਂ ਦੇ,
ਦੁਕਾਨਾਂ ਜਿਹੜੇ ਗਾਹ ਖਲੋਤੇ।
ਗਾਹਕਾਂ ਤੇ ਵੀ ਵੱਜੇ।
ਉਹ ਭਾਈ ਮੁੰਡਾ ਬਦਮਾਸ਼ ਹੈ ਵਾਲਾ, ਇੱਕ ਵਾਰੀ ਨਹੀਂ ਪਤਾ ਨਹੀਂ ਕਿੰਨੇ ਕੇ ਝਗੜੇ ਉਹਨੇ ਕਰ ਲਏ ਹੋਏ ਆ।
ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਇਹ ਤੁੰਗਾਂ ਦਾ ਆ ਮੇਰੇ ਹਿਸਾਬ ਨਾਲ
ਇਹ ਭਾਈ ਤੁੰਗਾ ਦਾ ਰਹਿਣ ਵਾਲਾ ਵਾ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸਰ ਤੁਹਾਡੀ?
ਦੱਸਦੇ।
ਕੋਈ ਰੰਜਿਸ਼ ਨਹੀਂ ਭਾਜੀ, ਕੋਈ ਲੜਾਈ ਝਗੜਾ ਨਹੀਂ ਉਹਨਾਂ ਨਾਲ।
ਸਾਡੀ ਰੰਜਿਸ਼ ਹੈ ਤੇ ਗਾਹਕਾਂ ਨਾਲ ਕਾਹਦੀ ਰੰਜਿਸ਼ ਹੋਣੀ ਆ?
ਇਸ ਬਾਰੇ police ਨੂੰ ਕੰਪਲੇਂਟ ਕਰਤੀ ਤੁਹਾਡੇ ਵੱਲੋਂ ਜੀ?
ਉਹ ਹਾਂਜੀ, ਕੰਪਲੀਟ ਕਰਤੀ ਹੋਈ ਭਾਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਇਨਸਾਫ ਮਿਲਣਾ ਚਾਹੀਦਾ ਭਾਜੀ।
ਉਸ ਕਿਉਂ ਜਮ੍ਹਾਂ ਕਰਾਓ ਤੇ ਤੁਹਾਨੂੰ ਨਹੀਂ ਲੱਗਦਾ ਕਿ
ਭਾਜੀ ਦੋ ਨੰਬਰ ਤੇ ਰੱਖ ਕੇ ਅਗਲੇ ਚੱਲਣ ਦੇ ਆ।
ਉਹ ਨਾ ਬੰਦੇ ਨੂੰ ਫੜਦੇ ਤੇ ਉਹ ਗੋ- ਗੋਲੀ ਚਲਾ ਦੇਣ ਲੱਗਾ ਸੀ, ਉਹਨੇ ਕੋਈ ਬੰਦਾ ਮਾਰ ਦੇਣਾ ਸੀ ਇੱਥੇ ਭਾਜੀ।
ਕਿੰਨੇ ਕਿੰਨੇ ਤੋੜ ਭੰਨ ਕੀਤੀ ਹੈ, ਕਿੰਨੀ ਗੁੰਡਾਗਰਦੀ ਕੀਤੀ?
ਭਾਜੀ ਆ ਵੇਖੋ ਇੱਟ ਰੋੜਾ ਕਿੰਨਾ ਖਿਲ ਰਿਹਾ ਆ, ਵੇਖੋ ਸਾਰੇ, ਆ
ਆ ਵੇਖੋ,
ਇੱਕ ਮਿੰਟ, ਇੱਕ ਮਿੰਟ, ਤੁਸੀਂ ਖਲੋ ਕੇ ਗੱਲ ਕਰੋ।
ਵੇਖੋ, ਆ ਵੇਖੋ ਭਾਜੀ ਇੱਟ ਰੋੜਾ ਕਿੰਨਾ ਖਿਲਾ ਲਿਆ ਇਹਨਾਂ ਨੇ। ਆਹ ਸਾਰੇ ਸ਼ੀਸ਼ੇ ਤੋੜੇ ਹੋਏ, ਸ਼ਟਰ ਬੰਦ ਕੀਤੇ ਹੋਏ ਸਾਰੇ ਭਾਜੀ।
ਇਹਦੇ ਸ਼ਟਰ ਬੰਦ ਕੀਤੇ ਸਾਰੀ ਮਾਰਕੀਟ ਨੇ।
ਤੇ police ਨੂੰ ਕਿਸੇ ਨੇ ਤੁਸੀਂ ਇਤਲਾਹ ਕੀਤੀ ਹੈ?
ਮੋਹਕਮਪੁਰੇ ਥਾਣੇ ਇਤਲਾਹ ਕੀਤੀ ਭਾਜੀ, ਹਾਲੇ ਤੱਕ ਕੋਈ ਨਹੀਂ ਆਇਆ ਭਾਜੀ।
ਉਹ ਵੀ ਸ਼ੀਸ਼ੇ ਟੁੱਟੇ ਜੇ।
ਆ ਮੁੰਡੇ ਦਾ ਨਾ ਥੋੜਾ ਹੌਸਲਾ ਵਧਿਆ ਵਾ। ਪਹਿਲਾਂ ਥੋੜੇ ਦਿਨ ਪਹਿਲਾਂ ਗਲੀ 'ਚ ਝਗੜਾ ਹੋਇਆ ਸੀਗਾ, ਠੀਕ ਆ, ਉਦੋਂ ਆ ਕੇ ਨਜਾਇਜ਼ ਹੀ ਬਦਮਾਸ਼ੀ ਕਰਕੇ ਗਿਲ- ਮਤਲਬ ਚਲ ਗਏ। ਉਦੋਂ ਵੀ ਚਲੋ ਪਿਆਰ ਨਾਲ ਸਮਝਾਤਾ ਸੀਗਾ, ਚਲੋ ਗਰੀਬ ਬੰਦੇ ਸੀਗੇ। ਅੱਜ ਆ ਆ ਗਲੀ ਦੇ ਵਿੱਚੋਂ ਆਏ ਆ, ਉਦੋਂ ਵੀ ਇਹਨਾਂ ਨੂੰ ਸਮਝਾਉਂਦੇ ਹਾਂ ਕਿ ਚੱਲ ਯਾਰ ਤੁਸੀਂ ਬੱਚੇ ਹੈਗੇ ਜੇ, ਠੀਕ ਹੈ, ਇਦਾਂ ਮਤਲਬ ਨਹੀਂ ਕਰਨਾ ਵਾ। ਉਹ ਬਸ ਸਮਝਾਉਂਦੇ ਸਮਝਾਉਂਦੇ ਹੀ ਉਹ ਆਪਸ 'ਚ ਲੜ ਪਏ ਤੇ ਇੱਟਾਂ ਰੋੜਾਂ ਚ ਮਤਲਬ ਚਲਾਉਣ ਲੱਗ ਪਏ ਆ।
ਮੈਂ ਲੜੇ ਕਿਸੇ ਦੇ ਨਾਲ ਤੇ ਇੱਟਾਂ ਰੋੜੇ ਤੁਹਾਡੇ ਨਾਲ ਤੇ।
ਆ ਭਾਜੀ ਸਾਰਿਆਂ ਦੇ ਚੱਲਣ ਲੱਗ ਪਏ ਆ, ਭਰੇ ਬਾਜ਼ਾਰ 'ਚ ਚਲਾਉਣ ਲੱਗ ਪਏ ਨੇ।
ਸਭ ਭਰੇ ਬਾਜ਼ਾਰ 'ਚ ਚਲਾ ਕੇ।
ਆ ਸਾਰਾ ਬਾਜ਼ਾਰ ਖੁੱਲਾ ਆ, ਸਾਹਮਣੇ ਉਹ ਵੇਖੋ, ਉਹ ਰੋੜਾ ਪਿਆ ਜੇ ਅੰਦਰ, ਠੀਕ ਆ, ਉਹ ਵੇਖੋ ਸ਼ੀਸ਼ਾ ਟੁੱਟਾ ਆ ਭਾਜੀ, ਠੀਕ ਆ।
ਉਹ ਵੇ ਸ਼ੀਸ਼ਾ ਵੀ ਟੁੱਟਾ। ਆ ਇੱਟਾਂ ਖਲੇਰੀਆਂ ਜੇ।
ਇਹ ਕੋਈ ਗੱਲ ਥੋੜੋ ਆ ਭਾਜੀ।
ਅੱਛਾ, ਵੀ ਬਾਜ਼ਾਰ 'ਚ ਲੇਡੀਜ਼ ਵਗੈਰਾ ਜਿਵੇਂ ਸਮਾਨ ਲੈਣ?
ਇਹਨਾਂ ਦੇ ਭਾਜੀ ਕਾਨੂੰਨੀ ਕਾਰਵਾਈ ਕਰੋ ਚੰਗੀ ਤਰ੍ਹਾਂ, ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਠੀਕ ਆ।
ਸਾਰੇ ਆ ਤੁਰੇ ਫਿਰਨ ਦੀਆਂ ਹੀ ਲੇਡੀਜ਼ ਤੇ ਤੁਰੀਆਂ ਫਿਰਨ ਦੀਆਂ।
ਸਾਰਾ ਇੱਥੇ ਸਾਰੀਆਂ ਲੇਡੀਜ਼ ਵਗੈਰਾ ਸਾਰੇ ਬਾਜ਼ਾਰ 'ਚ ਸੀਗੇ।
ਭਾਜੀ ਮੇਰੇ ਮੈਂ ਆਪਣੀ ਫੈਮਿਲੀ ਲੈ ਕੇ ਚੱਲਾ ਹਾਂ, ਮੇਰੇ ਮੁੰਡੇ ਦਾ ਬਰਥਡੇ ਆ, ਇਹਨਾਂ ਨੇ ਭੈਣ ਚੋ ਮੇਰੀ।
ਅਸੀਂ ਮਤਲਬ ਖਾਣਾ ਖਾਣ ਚੱਲੇ ਸੀਗੇ, ਬਾਹਰ ਚੱਲੇ ਸੀਗੇ, ਠੀਕ ਆ, ਸਾਰੀ ਫੈਮਿਲੀ ਚੱਲੀ ਸੀ। ਕਰਕੇ ਆਪਾਂ ਗਏ ਨਹੀਂ ਆ। ਪੂਰਾ ਹੁੜਦੰਗ ਮਚਾਇਆ ਭਾਜੀ, ਫੋਨ ਕਰਕੇ ਪੰਜਾਹ ਮੁੰਡੇ ਸੱਦ ਲਏ।
ਆਏ ਆ ਮੌਕੇ ਤੇ, ਦੂਜੀ ਪਾਰਟੀ ਤੇ ਕਰਦੇ ਆ ਰੇਡ। ਲੋਹਗੜ੍ਹ ਦੱਸਿਆ ਇਹਨਾਂ ਨੇ ਤੁੰਗਾਂ ਦਾ, ਉਹਦੇ ਘਰ ਰੇਡ ਕਰਦੇ ਆ, ਜੋ ਗੱਲ ਸਾਹਮਣੇ ਆਈ ਕਾਰਵਾਈ ਕਰਾਂਗੇ।
ਸਰ, ਕੋਈ ਪਤਾ ਲੱਗਿਆ ਵੀ ਲੜਾਈ ਹੋਈ ਕਿਉਂ ਇਹਨਾਂ ਦੀ?
ਨਹੀਂ ਜੀ, ਇਹ ਨਹੀਂਗਾ ਅਜੇ ਕੋਈ ਕਨਫਰਮ ਨਹੀਂ। ਇਹ ਕਹਿੰਦੇ ਅਸੀਂ ਬੱਚਿਆਂ ਨੂੰ ਸਮਝਾਉਣ ਡਏ ਆ, ਅਜੇ ਪਤਾ ਨਹੀਂਗਾ ਕੀ ਗੱਲ ਆ। ਇਹ ਜੋ ਕੋਈ ਗੱਲ ਹੀ ਨਹੀਂ ਗੁੰਡਾਗਰਦੀ,
ਸਰ, ਉਹਨਾਂ ਵੱਲੋਂ ਪੂਰੀ ਗੁੰਡਾਗਰਦੀ ਉਹਨਾਂ ਵੱਲੋਂ ਕੀਤੀ ਗਈ ਹੈ ਜਿਹੜੇ
ਸਰ, ਕੋਈ ਪਤਾ ਲੱਗਿਆ ਇਹਨਾਂ ਵੱਲੋਂ ਕਿਹਾ ਗਿਆ ਵੀ ਉਹਨਾਂ ਕੋਲ ਅਸਲਾ ਵਗੈਰਾ ਵੀ ਹੈਗਾ ਸੀ, ਪ- ਪਿਸਟਲ ਵਗੈਰਾ?
ਕਾਰਵਾਈ ਕਰਾਂਗੇ। ਅਜੇ ਅਸੀਂ ਵੇਖਿਆ ਨਹੀਂ, ਕੋਈ ਚੱਲਿਆ ਨਹੀਂਗਾ, ਜੋ ਵੀ ਹੋਊਗਾ ਸਾਹਮਣੇ ਵੇਖ ਲਾਂਗੇ,
ਅੱਛਾ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਬੰਦੀ ਕਾਰਵਾਈ ਕੀਤੀ ਜਾਏਗੀ।
ਕਾਰਵਾਈ ਕੀਤੀ ਜਾਵੇਗੀ ਜੀ।